ਇੱਕ ਰਾਜ ਦੇ ਵਿੱਚ ਬਹੁਤ ਸ਼ਕਤੀਸ਼ਾਲੀ ਰਾਜਾ ਰਾਜ ਕਰਦਾ ਸੀ। ਸਾਰੀ ਪਰਜਾ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ। ਉਹ ਰਾਜੇ ਦਾ ਇੱਕ ਪੁੱਤਰ ਸੀ ਰਾਜਕੁਮਾਰ। ਉਹਨੂੰ ਹਰ ਵਕਤ ਇਹ ਚਿੰਤਾ ਲੱਗੀ ਰਹਿੰਦੀ ਸੀ ਕਿ ਲੋਕ ਮੇਰੇ ਬਾਰੇ ਕੀ ਸੋਚਣਗੇ, ਕੀ ਸੋਚਦੇ ਨੇ, ਕਿਉਂਕਿ ਉਹ ਵੀ ਇੱਕ ਸ਼ਕਤੀਸ਼ਾਲੀ ਰਾਜਾ ਬਣਨਾ ਚਾਹੁੰਦਾ ਸੀ। ਉਹਨੂੰ ਪਤਾ ਲੱਗਾ ਉਹਦੇ ਰਾਜ ਦੇ ਵਿੱਚ ਇੱਕ ਮੰਤਰੀ ਰਹਿੰਦਾ, ਜਿਹਦੇ ਕੋਲੋਂ ਬਹੁਤ ਸਾਰੇ ਲੋਕ ਸਲਾਹ ਲੈਂਦੇ ਨੇ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੁੰਦਾ। ਇਹ ਸੁਣ ਕੇ ਉਹ ਮੰਤਰੀ ਦੇ ਕੋਲ ਰਾਜਕੁਮਾਰ ਪਹੁੰਚਿਆ ਤੇ ਆਪਣੀ ਸਮੱਸਿਆ ਦੱਸੀ ਆ ਕਿ ਮੈਨੂੰ ਆਹ ਸਮੱਸਿਆ, ਕਿਰਪਾ ਕਰਕੇ ਮੇਰੀ ਸਮੱਸਿਆ ਦਾ ਹੱਲ ਕਰ ਦਿਓ। ਰਾਜਕੁਮਾਰ ਨੇ ਜਾ ਕੇ ਮੰਤਰੀ ਨੂੰ ਕਿਹਾ, ਮੇਰਾ ਮਨ ਕਾਬੂ 'ਚ ਨਹੀਂ ਰਹਿੰਦਾ, ਭਟਕਣਾ ਵਿੱਚ ਲੱਗਾ ਰਹਿੰਦਾ, ਇਹਨੂੰ ਕਾਬੂ ਕਰਨਾ ਸਿਖਾ ਦਿਓ। ਉਸ ਤੋਂ ਬਾਅਦ ਮੰਤਰੀ ਨੇ ਚੰਗੀ ਤਰ੍ਹਾਂ ਰਾਜਕੁਮਾਰ ਦੇ ਚਿਹਰੇ ਵੱਲ ਦੇਖਿਆ ਤੇ ਆਖਿਆ ਕਿ ਤੁਸੀਂ ਜੋ ਕਰਵਾਉਣਾ ਚਾਹੁੰਦੇ ਹੋ ਮੈਂ ਕਰ ਦੇਵਾਂਗਾ, ਪਰ ਉਹਦੀ ਕੀਮਤ ਅਦਾ ਕਰ ਸਕਦੇ ਹੋ? ਰਾਜਕੁਮਾਰ ਕਹਿਣ ਲੱਗਾ, ਦੇਖੋ ਜੀ, ਮੈਂ ਰਾਜਕੁਮਾਰ ਹਾਂ, ਰਾਜੇ ਦਾ ਪੁੱਤਰ ਹਾਂ, ਮੈਂ ਹਰ ਚੀਜ਼ ਜੋ ਤੁਸੀਂ ਮੰਗੋਗੇ ਮੈਂ ਤੁਹਾਨੂੰ ਦੇ ਸਕਦਾ, ਕਿੰਨੇ ਪੈਸੇ ਲੱਗਣਗੇ? ਮੰਤਰੀ ਕਹਿਣ ਲੱਗਾ, ਤੁਸੀਂ ਸਮਝੇ ਨਹੀਂ ਰਾਜਕੁਮਾਰ, ਮੈਂ ਪੈਸੇ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਪੈਸੇ ਨਹੀਂ ਚਾਹੀਦੇ। ਜੋ ਕੰਮ ਮੈਂ ਤੁਹਾਨੂੰ ਕਰਨ ਲਈ ਕਹਾਂ ਉਹ ਤੁਹਾਨੂੰ ਕਰਨਾ ਪਵੇਗਾ ਬੇਝਿਜਕ ਹੋ ਕੇ। ਉਸ ਤੋਂ ਬਾਅਦ ਰਾਜਕੁਮਾਰ ਨੇ ਕਿਹਾ, ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਉਹ ਮੈਂ ਕਰਨ ਲਈ ਤਿਆਰ ਹਾਂ। ਜਦੋਂ ਰਾਜਕੁਮਾਰ ਨੇ ਹਾਂ ਕਰ ਦਿੱਤੀ, ਮੰਤਰੀ ਕਹਿਣ ਲੱਗਾ, ਤੁਸੀਂ ਅੱਜ ਕਬਾੜ ਬਾਜ਼ਾਰ ਵਿੱਚ ਜਾਓਗੇ ਤੇ ਉੱਥੋਂ ਲੋਹਾ ਖਰੀਦ ਕੇ ਲਿਆਉਂਗੇ, ਕਰੋਗੇ ਇਹ ਕੰਮ? ਰਾਜਕੁਮਾਰ ਨੇ ਹਾਮੀ ਭਰੀ ਤੇ ਇਹ ਵੀ ਪੁੱਛਿਆ ਕਿ ਇਹ ਕੰਮ ਮੈਂ ਆਪਣੇ ਕਿਸੇ ਨੌਕਰ ਤੋਂ ਕਰਵਾ ਸਕਦਾ? ਮੰਤਰੀ ਕਹਿਣ ਲੱਗਾ, ਨਹੀਂ, ਇਹ ਕੰਮ ਤੁਸੀਂ ਕਿਸੇ ਆਪਣੇ ਨੌਕਰ ਤੋਂ ਨਹੀਂ ਕਰਵਾਉਣਾ, ਆਪ ਹੀ ਕਰਨਾ। ਰਾਜਕੁਮਾਰ ਕਹਿਣ ਲੱਗਾ, ਠੀਕ ਆ ਜੀ, ਮੈਂ ਆਪ ਕਰ ਦੇਵਾਂਗਾ। ਰਾਜਕੁਮਾਰ ਨੂੰ ਫਿਰ ਕਿਹਾ ਗਿਆ ਕਿ ਉੱਤਰੀ ਕੋਨੇ ਦੇ ਵਿੱਚ ਜਿਹੜੀਆਂ ਸਭ ਤੋਂ ਪ੍ਰਸਿੱਧ ਦੁਕਾਨਾਂ ਨੇ ਕਬਾੜ ਬਾਜ਼ਾਰ ਦੀਆਂ, ਉਸ ਪਾਸੇ ਤੁਸੀਂ ਜਾਣਾ, ਉੱਥੋਂ ਲੈ ਕੇ ਆਉਣਾ ਲੋਹਾ। ਜਦੋਂ ਹੁਣ ਰਾਜਕੁਮਾਰ ਜਾ ਰਿਹਾ, ਰਸਤੇ ਵਿੱਚ ਸੋਚ ਰਿਹਾ, ਲੋਕ ਮੇਰੇ ਵੱਲ ਵੇਖ ਕੇ ਕੀ ਕਹਿਣਗੇ ਜਾਂ ਕੀ ਕਹਿੰਦੇ ਹੋਣਗੇ ਕਿ ਰਾਜਕੁਮਾਰ ਨੂੰ ਕੋਈ ਸਜ਼ਾ ਮਿਲੀ ਆ, ਕਿਉਂਕਿ ਰਾਜਕੁਮਾਰ ਪਹਿਲਾਂ ਅੱਜ ਤੋਂ ਕਦੇ ਵੀ ਰਥ ਤੋਂ ਬਿਨਾਂ ਜਾਂ ਸੈਨਾਪਤੀਆਂ ਤੋਂ ਬਿਨਾਂ ਕਦੇ ਬਾਹਰ ਨਹੀਂ ਸੀ ਆਇਆ। ਨਾਲ ਇਹਦੇ ਅੰਗ ਰੱਖਿਅਕ ਹੁੰਦੇ ਸੀ, ਸੋਹਣਾ ਰਥ ਹੁੰਦਾ ਸੀ, ਬੜੀ ਨਵਾਬੀ ਹੁੰਦੀ ਸੀ, ਪਰ ਅੱਜ ਪੈਦਲ ਹੀ ਜਾ ਰਿਹਾ। ਲੋਕ ਮੇਰੇ ਬਾਰੇ ਕੀ ਸੋਚਦੇ ਹੋਣਗੇ? ਉਹਦੇ ਮਨ ਦੇ ਵਿੱਚ ਫੁਰਨਿਆਂ ਦੀਆਂ ਹਨੇਰੀਆਂ ਵਾਰ-ਵਾਰ ਆ ਰਹੀਆਂ ਨੇ। ਮਨ ਵਿੱਚ ਰਾਜਕੁਮਾਰ ਦੇ ਕਈ ਫੁਰਨੇ ਨੇ, ਪਰ ਉਹ ਤੁਰਦਾ ਗਿਆ। ਆਖਰਕਾਰ ਉਹਨੇ ਵਾਅਦਾ ਕੀਤਾ ਸੀ ਮੰਤਰੀ ਨਾਲ, ਕੰਮ ਤਾਂ ਪੂਰਾ ਕਰਨਾ ਹੀ ਸੀ। ਕਾਹਲੀ ਕਾਹਲੀ ਨਾਲ ਕਬਾੜ ਦੀ ਦੁਕਾਨ ਤੇ ਗਿਆ। ਉੱਥੇ ਬਹੁਤਾ ਧਿਆਨ ਨਹੀਂ ਦਿੱਤਾ, ਮਿੱਟੀ ਪਈ ਹੋਈ ਸੀ ਕੁਝ ਲੋਹੇ ਦੇ ਉੱਪਰ। ਉਹੀ ਲੋਹਾ ਉਹਨੇ ਖਰੀਦ ਕੇ ਵਾਪਸ ਤੇਜ਼ੀ ਤੇਜ਼ੀ ਲਿਆਂਦਾ ਤੇ ਮੰਤਰੀ ਨੂੰ ਦੇ ਦਿੱਤਾ। ਜਦੋਂ ਮੰਤਰੀ ਨੂੰ ਲਿਆ ਕੇ ਦਿੱਤਾ, ਮੰਤਰੀ ਨੇ ਕਿਹਾ ਕਿ ਰੁਕੋ ਰਾਜਕੁਮਾਰ, ਹਜੇ ਕੰਮ ਤੁਹਾਡਾ ਪੂਰਾ ਨਹੀਂ ਹੋਇਆ।
ਇਹੀ ਲੋਹੇ ਨੂੰ ਤੁਸੀਂ ਫਲਾਣੇ ਬਾਜ਼ਾਰ ਵਿੱਚ ਲੈ ਕੇ ਜਾਓ, ਉੱਥੇ ਕੋਲਾ ਵਾ, ਕੋਲੇ ਦੀਆਂ ਭੱਠੀਆਂ ਨੇ, ਉੱਥੇ ਤੁਸੀਂ ਇਹਨੂੰ ਪਿਘਲਾ ਕੇ ਲੈ ਕੇ ਆਓ ਤੇ ਇਹ ਤੋਂ ਭਾਂਡਾ ਤਿਆਰ ਕਰਕੇ ਲੈ ਕੇ ਆਉਣਾ। ਇਹ ਅਜੇ ਤੁਹਾਡੀ ਡਿਊਟੀ ਬਾਕੀ ਆ। ਰਾਜਕੁਮਾਰ ਜਦੋਂ ਜਾਂਦਾ, ਰਸਤੇ ਵਿੱਚ ਸੋਚਦਾ, ਜੇ ਪਿਤਾ ਜੀ ਨੂੰ ਪਤਾ ਲੱਗ ਗਿਆ ਉਹ ਕੀ ਸੋਚਣਗੇ, ਮੈਂ ਕਿਹੜੇ ਚੱਕਰਾਂ ਵਿੱਚ ਪੈ ਗਿਆ, ਕੀ ਕੰਮ ਮੈਂ ਕਰੀ ਜਾਂਦਾ, ਮੈਂ ਰਾਜਕੁਮਾਰ ਹਾਂ, ਰਾਜਕੁਮਾਰ ਨੂੰ ਇਹ ਕੰਮ ਸੋਭਾ ਨਹੀਂ ਦਿੰਦੇ ਹੁੰਦੇ। ਇੱਦਾਂ ਦੇ ਵਿਚਾਰ ਉਹਦੇ ਮਨ 'ਚ ਆ ਰਹੇ ਆ। ਪਰ ਫਿਰ ਵੀ ਉਹ ਆਪਣੇ ਕੰਮ ਨੂੰ ਪੂਰਾ ਕਰਨ ਲਈ ਉਹ ਕੋਲੇ ਦੀ ਭੱਠੀ ਵਾਲੇ ਕੋਲ ਪਹੁੰਚਿਆ। ਉਹਨੂੰ ਆਖਿਆ ਇਹਦਾ ਭਾਂਡਾ ਤਿਆਰ ਕਰਨਾ, ਤੇ ਉਹਨੇ ਰਲ ਮਿਲ ਕੇ ਦੋਵਾਂ ਨੇ ਭਾਂਡਾ ਤਿਆਰ ਕਰ ਲਿਆ। ਤੇ ਰਾਜਕੁਮਾਰ ਨੂੰ ਹੁਣ ਖੁਸ਼ੀ ਵੀ ਹੋਈ, ਕਿਉਂਕਿ ਉਹਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਹੱਥੀਂ ਕੋਈ ਭਾਂਡਾ ਤਿਆਰ ਕੀਤਾ ਸੀ। ਜਦੋਂ ਭਾਂਡਾ ਤਿਆਰ ਕਰ ਲਿਆ, ਉਹ ਭਾਂਡੇ ਨੂੰ ਲੈ ਕੇ ਰਾਜਕੁਮਾਰ ਮੰਤਰੀ ਕੋਲ ਪਹੁੰਚਿਆ ਤੇ ਕਹਿਣ ਲੱਗਾ, ਲਓ ਜੀ, ਜਿਹੜਾ ਦੂਜਾ ਕੰਮ ਤੁਸੀਂ ਮੈਨੂੰ ਕਿਹਾ ਸੀ ਕਰਨ ਨੂੰ, ਉਹ ਵੀ ਮੈਂ ਕਰ ਦਿੱਤਾ। ਪਹਿਲਾਂ ਮੈਂ ਕਬਾੜ ਬਾਜ਼ਾਰੋਂ ਲਿਆ ਕੇ ਲੋਹਾ ਖਰੀਦਿਆ, ਉਹ ਲਿਆ ਕੇ ਦਿੱਤਾ, ਹੁਣ ਤੁਹਾਨੂੰ ਭਾਂਡਾ ਲਿਆ ਕੇ ਦਿੱਤਾ। ਹੁਣ ਕੋਈ ਕੰਮ ਬਾਕੀ ਆ ਦੱਸੋ ਤਾਂ ਮੈਨੂੰ ਉਹ ਦੱਸੋ ਜਿਹੜੀ ਤੁਸੀਂ ਜੁਗਤ ਦੱਸਣੀ ਆ। ਫਿਰ ਉਦੋਂ ਫਿਰ ਮੰਤਰੀ ਕਹਿਣ ਲੱਗਾ, ਨਹੀਂ, ਅਜੇ ਇੱਕ ਆਖਰੀ ਕੰਮ ਬਾਕੀ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਤੁਹਾਨੂੰ ਖੁਸ਼ੀ ਵੀ ਹੋਈ ਹੋਵੇਗੀ, ਇਹ ਭਾਂਡਾ ਤੁਸੀਂ ਆਪਣੇ ਹੱਥੀਂ ਤਿਆਰ ਕਰਕੇ ਲੈ ਕੇ ਆਏ ਹੋ, ਪਰ ਅਸਲ ਦੇ ਵਿੱਚ ਜਿਹੜਾ ਸੱਚ ਉਹ ਇਹ ਆ ਕਿ ਇਹ ਤੁਹਾਡਾ ਹਉਮੈ ਦਾ ਭਾਂਡਾ ਵਾ। ਰਾਜਕੁਮਾਰ ਨੂੰ ਇੰਨੀਆਂ ਡੂੰਘੀਆਂ ਗੱਲਾਂ ਦੀ ਉਦੋਂ ਸਮਝ ਨਹੀਂ ਲੱਗੀ ਕਿ ਇਹ ਹਉਮੈ ਦਾ ਭਾਂਡਾ ਕਿਵੇਂ ਆ। ਮੰਤਰੀ ਨੇ ਬਹੁਤ ਧਿਆਨ ਦੇ ਨਾਲ ਰਾਜਕੁਮਾਰ ਦੇ ਚਿਹਰੇ ਵੱਲ ਦੇਖਿਆ, ਆਖਿਆ, ਹੁਣ ਆਖਰੀ ਕੰਮ ਵੀ ਕਰ ਲਓ ਜਿਹੜਾ ਰਹਿੰਦਾ ਵਾ, ਜਿਹੜਾ ਬਹੁਤ ਜ਼ਰੂਰੀ ਆ। ਇਉਂ ਕਰੋ, ਤੁਸੀਂ ਹੁਣ ਇਸ ਸ਼ਹਿਰ ਦੇ ਵਿੱਚ ਜਾਓ, ਜਿੱਥੇ ਜਿੱਥੇ ਪਹਿਲਾਂ ਤੁਸੀਂ ਗਏ ਸੀ, ਉੱਥੋਂ ਦੇ ਲੋਕਾਂ ਨੂੰ ਪੁੱਛੋ ਵੀ ਮੈਂ ਇੱਥੋਂ ਦੀ ਲੰਘਿਆ ਹਾਂ, ਤੁਸੀਂ ਮੇਰੇ ਬਾਰੇ ਕੀ ਸੋਚਿਆ ਸੀ। ਰਾਜਕੁਮਾਰ ਫਿਰ ਉੱਥੋਂ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਸਭ ਤੋਂ ਪਹਿਲਾਂ ਇੱਕ ਦੁਕਾਨਦਾਰ ਨੂੰ ਪੁੱਛਿਆ ਕਿ ਸਵੇਰੇ ਮੈਂ ਇੱਥੋਂ ਗੁਜ਼ਰਿਆ ਸੀ, ਲੰਘਿਆ ਸੀ, ਤੁਸੀਂ ਦੱਸੋ ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਸੀ। ਦੁਕਾਨਦਾਰ ਕਹਿਣ ਲੱਗਾ, ਦੇਖੋ ਜੀ, ਅਸਲ ਦੇ ਵਿੱਚ ਜਿਹੜਾ ਸਵੇਰ ਦਾ ਸਮਾਂ ਹੁੰਦਾ ਉਹ ਮੈਂ ਤੁਹਾਨੂੰ ਦੇਖਿਆ ਜ਼ਰੂਰ ਆ, ਪਰ ਉਹ ਮੇਰੇ ਗਾਹਕ ਜਿਹੜੇ ਆ ਉਹ ਆਉਣੇ ਹੁੰਦੇ ਆ, ਮੇਰਾ ਧਿਆਨ ਉਹਨਾਂ ਦੇ ਵੱਲ ਸੀ। ਤੁਸੀਂ ਇੱਥੋਂ ਦੀ ਲੰਘੇ ਹੋ, ਮੈਨੂੰ ਪਤਾ, ਮੈਨੂੰ ਯਾਦ ਆ, ਪਰ ਮੈਂ ਤੁਹਾਡੇ ਬਾਰੇ ਬਹੁਤਾ ਕੁਝ ਨਹੀਂ ਸੋਚਿਆ। ਹੋਰ ਵੀ ਉੱਥੇ 2-4 ਬੰਦੇ ਸੀ ਜਿਨ੍ਹਾਂ ਤੋਂ ਰਾਜਕੁਮਾਰ ਨੇ ਗੱਲ ਪੁੱਛੀ, ਪਰ ਸਾਰਿਆਂ ਨੇ ਇਹੀ ਜਵਾਬ ਦਿੱਤਾ ਕਿ ਅਸੀਂ ਆਪਣੀ ਜ਼ਿੰਦਗੀ ਤੇ ਭੱਜ ਦੌੜ ਦੇ ਵਿੱਚ ਵਿਅਸਤ ਸਾਂ, ਹਾਂ ਅਸੀਂ ਤੁਹਾਨੂੰ ਦੇਖਿਆ ਜ਼ਰੂਰ ਆ, ਪਰ ਕੋਈ ਮਨ ਦੇ ਵਿੱਚ ਧਾਰਨਾ ਨਹੀਂ ਬਣਾਈ। ਅੱਗੇ ਜਾ ਕੇ ਫਿਰ ਥੋੜ੍ਹਾ ਅੱਗੇ ਹੋ ਕੇ ਰਾਜਕੁਮਾਰ ਨੇ ਉਹ ਕਬਾੜੀਏ ਤੋਂ ਵੀ ਪੁੱਛਿਆ ਕਿ ਮੈਂ ਇੱਥੇ ਕਬਾੜ ਲੈਣ ਆਇਆ ਸੀ, ਲੋਹਾ ਖਰੀਦਣ ਆਇਆ ਸੀ, ਤੁਸੀਂ ਮੇਰੇ ਬਾਰੇ ਕੀ ਸੋਚਿਆ ਸੀ? ਉਹ ਕਹਿਣ ਲੱਗੇ, ਦੇਖੋ ਜੀ, ਅਸੀਂ ਤਾਂ ਇੰਨਾ ਕੁ ਸੋਚਿਆ ਕਿ ਤੁਸੀਂ ਕੋਈ ਚੰਗੇ ਘਰਾਣੇ ਦੇ ਵਿਅਕਤੀ ਹੋ, ਪਰ ਅਸੀਂ ਵੀ ਕੰਮ ਧੰਦੇ ਵਾਲੇ ਹਾਂ, ਆਪਣਾ ਕੰਮ ਕਰਨਾ ਹੁੰਦਾ, ਬਹੁਤਾ ਨਹੀਂ ਅਸੀਂ ਕੁਝ ਸੋਚਿਆ, ਬਸ ਹਾਂ ਇੰਨਾ ਹੀ ਸੋਚਿਆ ਵੀ ਇਹ ਕੋਈ ਚੰਗੇ ਘਰਾਣੇ ਦਾ ਵਿਅਕਤੀ ਆ ਜਿਹੜਾ ਅੱਜ ਸਾਡੀ ਦੁਕਾਨ 'ਤੇ ਆਇਆ। ਇਹ ਸਾਰੀਆਂ ਗੱਲਾਂ ਸੁਣ ਕੇ ਰਾਜਕੁਮਾਰ ਦੇ ਮਨ ਦਾ ਬੋਝ ਹਲਕਾ ਹੋ ਗਿਆ, ਕਿਉਂਕਿ ਰਾਜਕੁਮਾਰ ਨੂੰ ਪਤਾ ਲੱਗ ਗਿਆ ਸੀ ਕਿ ਉਹਦੀ ਜਿਹੜੀ ਸਵੇਰ ਦੀ ਘਬਰਾਹਟ ਹੋ ਰਹੀ ਸੀ ਉਹਨੂੰ, ਉਹਦਾ ਲੋਕਾਂ ਨੂੰ ਅੰਦਾਜ਼ਾ ਨਹੀਂ ਜਾਂ ਕੋਈ ਵੀ ਉਹਦੇ ਬਾਰੇ ਸੋਚ ਨਹੀਂ ਰਿਹਾ। ਵਾਪਸ ਆਇਆ, ਮੰਤਰੀ ਨੂੰ ਆ ਕੇ ਸਾਰੀ ਗੱਲ ਦੱਸੀ ਆ ਕਿ ਮੈਂ ਲੋਕਾਂ ਕੋਲੋਂ, ਕੁਝ ਦੁਕਾਨਦਾਰਾਂ ਕੋਲੋਂ ਵੀ ਪੁੱਛ ਆਇਆ, ਪਰ ਉਹ ਆਪਣੀ ਆਪਣੀ ਜ਼ਿੰਦਗੀ ਵਿੱਚ ਵਿਅਸਤ ਨੇ, ਉਹਨਾਂ ਨੇ ਮੇਰੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ। ਮੰਤਰੀ ਹੱਸਿਆ, ਕਹਿਣ ਲੱਗਾ, ਰਾਜਕੁਮਾਰ, ਆਹ ਜਿਹੜੀ ਅੱਜ ਘਟਨਾ ਘਟੀ ਆ, ਤੁਸੀਂ ਮੈਥੋਂ ਸਿੱਖਣ ਆਏ ਸੀ ਨਾ, ਤੇ ਮੈਂ ਤੁਹਾਨੂੰ ਕਹਿਣਾ ਕਿ ਬੰਦਾ ਆਪਣੇ ਆਪ ਤੋਂ ਬੜਾ ਕੁਝ ਸਿੱਖ ਸਕਦਾ। ਅੱਜ ਤੁਸੀਂ ਤਿੰਨ ਵੱਡੇ ਸਬਕ ਜ਼ਿੰਦਗੀ ਦੇ ਸਿੱਖ ਲਏ ਆ। ਰਾਜਕੁਮਾਰ ਕਹਿਣ ਲੱਗਾ, ਜੀ ਕਿਹੜੇ? ਸਭ ਤੋਂ ਪਹਿਲਾਂ ਮੰਤਰੀ ਨੇ ਆਖਿਆ, ਤੁਸੀਂ ਇਹ ਸਬਕ ਸਿੱਖਿਆ ਕਿ ਅਸੀਂ ਖੁਦ ਆਪਣੀਆਂ ਕਮੀਆਂ ਨੂੰ, ਆਪਣੀਆਂ ਗਲਤੀਆਂ ਨੂੰ ਜਿੰਨੀ ਨੇੜਿਓਂ ਦੇਖਦੇ ਹਾਂ, ਓਨਾ ਕੋਈ ਦੂਜਾ ਨਹੀਂ ਦੇਖ ਸਕਦਾ। ਅਸੀਂ ਆਪਣੇ ਆਪ ਦੇ ਆਲੋਚਕ ਹੁੰਦੇ ਹਾਂ। ਕਈ ਵਾਰ ਕੀ ਹੁੰਦਾ, ਜਿਹੜੀ ਸਾਡੀ ਗਲਤੀ ਹੁੰਦੀ ਆ ਉਹਦੇ ਬਾਰੇ ਅਸੀਂ ਵਾਰ-ਵਾਰ ਸੋਚਦੇ ਰਹਿੰਦੇ ਹਾਂ ਅਤੇ ਅਸੀਂ ਨਿਰਾਸ਼ ਹੋ ਜਾਂਦੇ ਹਾਂ, ਚਿੰਤਾ ਵਿੱਚ ਚਲੇ ਜਾਂਦੇ ਹਾਂ। ਵਾਰ-ਵਾਰ ਗਲਤੀਆਂ ਨੂੰ ਸੋਚਣ ਦੇ ਨਾਲ ਅਸੀਂ ਆਪਣੇ ਦਿਮਾਗ ਵਿੱਚ ਵੱਡਾ ਬਣਾ ਲੈਂਦੇ ਹਾਂ, ਇਹੀ ਸਾਡੀ ਕਮੀ ਆ। ਅਤੇ ਮੰਤਰੀ ਨੇ ਕਿਹਾ ਕਿ ਦੂਜਾ ਸਬਕ ਤੁਹਾਨੂੰ ਇਹ ਸਿੱਖਣ ਨੂੰ ਮਿਲਿਆ ਰਾਜਕੁਮਾਰ ਜੀ, ਅਸੀਂ ਇਹ ਹਿਸਾਬ ਕਿਤਾਬ ਲਾਉਂਦੇ ਰਹਿੰਦੇ ਹਾਂ ਕਿ ਦੂਜੇ ਸਾਡੇ ਬਾਰੇ ਕੀ ਸੋਚਦੇ ਹੋਣਗੇ, ਅਤੇ ਇਹ ਵੀ ਸੋਚਦੇ ਹਾਂ ਕਾਸ਼ ਉਹਦੇ ਅੱਗੇ ਮੈਂ ਆਹ ਸ਼ਬਦ ਨਾ ਬੋਲਦਾ, ਉਹਨੇ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਹੋਵੇਗਾ। ਰਾਜਕੁਮਾਰ ਜੀ, ਤੁਹਾਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ, ਜਿਹੜੇ ਲੋਕ ਚੁਗਲੀਆਂ ਕਰਦੇ ਆ, ਇੱਕ ਦੂਜੇ ਦੀਆਂ ਗੱਲਾਂ ਕਰਦੇ ਆ, ਉਹਨਾਂ ਦੀ ਰਾਏ ਕੋਈ ਬਹੁਤੀ ਮਹੱਤਵ ਨਹੀਂ ਰੱਖਦੀ, ਕਿਉਂਕਿ ਉਹ ਸਿਰਫ ਗੱਲਾਂ ਹੀ ਕਰਦੇ ਆ, ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਅੱਗੇ ਤੀਜਾ ਸਬਕ ਫਿਰ ਮੰਤਰੀ ਨੇ ਕਿਹਾ, ਬਹੁਤ ਧਿਆਨ ਦੇ ਨਾਲ ਸੁਣੋ ਰਾਜਕੁਮਾਰ, ਕਈ ਵਾਰ ਕੀ ਹੁੰਦਾ, ਸਾਡਾ ਮਨ ਉਲਝਣਾਂ ਵਿੱਚ ਪੈ ਜਾਂਦਾ। ਅਸੀਂ ਸੋਚਦੇ ਹਾਂ ਲੋਕ ਸਾਡੇ ਬਾਰੇ ਕੀ ਸੋਚਦੇ ਹੋਣਗੇ, ਪਰ ਸਾਨੂੰ ਉਦੋਂ ਜਦੋਂ ਇੰਨੇ ਜਾਲ ਵਿੱਚ ਅਸੀਂ ਪੈ ਜਾਂਦੇ ਹਾਂ, ਆਪਣੇ ਹੱਥੀਂ ਇਹੋ ਜਿਹੀ ਕਿਰਤ ਕਰਨੀ ਚਾਹੀਦੀ ਆ ਜਾਂ ਕੋਈ ਵੀ ਰਚਨਾਤਮਕ ਕੰਮ ਕਰਨਾ ਚਾਹੀਦਾ, ਇੰਨਾ ਇੱਕ ਮਨ ਇੱਕ ਚਿੱਤ ਹੋ ਕੇ ਕਿ ਇਹ ਵਿਚਾਰਾਂ ਦੇ ਵੇਗ ਤੋਂ ਅਸੀਂ ਬਚ ਸਕੀਏ। ਜਦੋਂ ਅਸੀਂ ਇਸ ਤਰ੍ਹਾਂ ਇੱਕ ਮਨ ਇੱਕ ਚਿੱਤ ਹੋ ਕੇ ਕੋਈ ਰਚਨਾਤਮਕ ਕੰਮ ਕਰਾਂਗੇ, ਉਹ ਮਾਨਸਿਕ ਊਰਜਾ ਇੱਕ ਜਗ੍ਹਾ 'ਤੇ ਇਕੱਠੀ ਹੋ ਜਾਵੇਗੀ, ਲੋਕਾਂ ਵੱਲ ਸਾਡਾ ਧਿਆਨ ਨਹੀਂ ਜਾਵੇਗਾ, ਅਸੀਂ ਕੁਝ ਚੰਗਾ ਕਰ ਸਕਦੇ ਹਾਂ, ਇਹ ਚੀਜ਼ਾਂ ਤੋਂ ਬਚ ਸਕਦੇ ਹਾਂ।
ਇਸ ਤਰ੍ਹਾਂ ਫਿਰ ਮੰਤਰੀ ਨੇ ਉਹ ਰਾਜਕੁਮਾਰ ਨੂੰ ਸਾਰੀਆਂ ਗੱਲਾਂ ਦੱਸੀਆਂ ਜਿਹੜੀਆਂ ਸਾਡੀ ਜ਼ਿੰਦਗੀ ਵਿੱਚ ਅੱਜ ਹੋ ਰਹੀਆਂ ਨੇ। ਅਸੀਂ ਵੀ ਤਾਂ ਇਹੀ ਸੋਚਦੇ ਹਾਂ, ਲੋਕ ਸਾਡੇ ਬਾਰੇ ਕੀ ਕਹਿਣਗੇ, ਤੇ ਲੋਕ ਜਿਹੜੇ ਆ ਉਹ ਸੋਚ ਰਹੇ ਆ ਕਿ ਅਸੀਂ ਉਹਨਾਂ ਬਾਰੇ ਕੀ ਕਹਾਂਗੇ। ਇਸ ਤਰ੍ਹਾਂ ਅਸੀਂ ਕੋਈ ਚੰਗੇ ਕਰਮ ਨਹੀਂ ਕਰਦੇ, ਸੋਚੀ ਹੀ ਜਾਂਦੇ ਹਾਂ। ਤੇ ਸੋਚ ਜਿਹੜੀ ਆ ਉਹ ਸਾਡੀ ਬਹੁਤੀ ਚੰਗੀ ਨਹੀਂ ਹੈਗੀ, ਕਿਉਂਕਿ ਅਸੀਂ ਲੋਕਾਂ ਬਾਰੇ ਸੋਚਦੇ ਹਾਂ ਤੇ ਦੂਜਿਆਂ ਬਾਰੇ ਬਹੁਤਾ ਸੋਚਣਾ ਬੰਦੇ ਨੂੰ ਨਰਕਾਂ 'ਚ ਸੁੱਟ ਦਿੰਦਾ। ਇਸ ਕਰਕੇ ਬਾਣੀ ਵੀ ਸਾਨੂੰ ਕਹਿੰਦੀ ਵਾਰ-ਵਾਰ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪ ਨੜੈ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਐ ਬੰਦਿਆ, ਜੇ ਤੂੰ ਬਰੀਕ ਅਕਲ ਦਾ ਮਾਲਕ ਆ ਤਾਂ ਆਪਣੇ ਵੱਲ ਦੇਖ, ਦੂਜਿਆਂ ਦੀ ਜ਼ਿੰਦਗੀ ਵਿੱਚ ਨਾ ਦੇਖ। ਹਾਂ, ਅੱਜ ਕੱਲ੍ਹ ਦੇ ਲੋਕ ਜਿਹੜੇ ਆ ਉਹਨਾਂ ਦੀ ਅਕਲ ਮੋਟੀ ਆ, ਉਹ ਦੂਜਿਆਂ ਦੇ ਜੀਵਨ ਵਿੱਚ ਹੀ ਵੇਖਦੇ ਆ ਕੌਣ ਕੀ ਕਰਦਾ, ਕਿਵੇਂ ਕਰਦਾ, ਕਿਉਂ ਕਰਦਾ। ਜਿੰਨਾ ਇਹਨਾਂ ਗੱਲਾਂ ਤੋਂ ਦੂਰ ਰਹੋਗੇ, ਸੱਚ ਕਰਕੇ ਜਾਣਿਓ, ਓਨਾ ਸੁਖੀ ਰਹੋਗੇ। ਜਿੰਨਾ ਇਹਨਾਂ ਚੱਕਰਾਂ ਵਿੱਚ ਪਾਓਗੇ, ਉਨੀਆਂ ਉਲਝਣਾਂ ਤੁਹਾਡੀਆਂ ਵੱਧ ਜਾਣਗੀਆਂ, ਸਮੱਸਿਆਵਾਂ ਵੱਧ ਜਾਣਗੀਆਂ। ਰਾਜਕੁਮਾਰ ਨੇ ਮੰਤਰੀ ਦਾ ਧੰਨਵਾਦ ਕੀਤਾ ਕਿ ਤੁਸੀਂ ਵਾਕਈ ਬੜੇ ਬੁੱਧੀਮਾਨ ਹੋ, ਜਿਵੇਂ ਮੈਂ ਤੁਹਾਡੇ ਬਾਰੇ ਸੁਣਿਆ ਸੀ ਬਿਲਕੁਲ ਤੁਸੀਂ ਉੱਦਾਂ ਦੇ ਹੀ ਹੋ। ਅੱਜ ਤੋਂ ਬਾਅਦ ਮੈਂ ਤੁਹਾਡੀਆਂ ਇਹ ਤਿੰਨ ਗੱਲਾਂ ਜਿਹੜੀਆਂ ਤੁਸੀਂ ਮੈਨੂੰ ਅਨੁਭਵ ਕਰਵਾ ਦਿੱਤੀਆਂ, ਤਜਰਬਾ ਕਰਵਾ ਦਿੱਤਾ, ਮੈਂ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਾਂਗਾ। ਇਹ ਕਹਿੰਦਾ ਹੋਇਆ ਰਾਜਕੁਮਾਰ ਉੱਥੋਂ ਵਾਪਸ ਆ ਗਿਆ। ਫਿਰ ਉਹਨੇ ਉਸ ਤੋਂ ਬਾਅਦ ਲੋਕ ਕੀ ਕਹਿੰਦੇ ਨੇ ਇਹ ਸੋਚਣਾ ਛੱਡ ਦਿੱਤਾ ਤੇ ਉਹ ਇੱਕ ਸਫਲ ਰਾਜਾ ਬਣਿਆ। ਤਾਂ ਸੰਗਤ ਜੀ, ਤੁਸੀਂ ਵੀ ਇਹ ਜਿਹੜੀ ਜ਼ਿੰਦਗੀ ਆ ਇਹਦੇ ਵਿੱਚ ਇਹ ਗੱਲਾਂ ਕਮਾ ਕੇ ਅੱਗੇ ਵੱਧ ਸਕਦੇ ਹੋ। ਇਹ ਗੱਲਾਂ ਬਹੁਤ ਜ਼ਰੂਰੀ ਆ ਸਮਝਣੀਆਂ। ਜੇ ਅਸੀਂ ਨਹੀਂ ਸਮਝਾਂਗੇ ਫਿਰ ਸਾਡਾ ਜੀਵਨ ਢਹਿੰਦੀ ਕਲਾ ਵਿੱਚ ਚਲਾ ਜਾਵੇਗਾ। ਉਮੀਦ ਕਰਦਾ ਇਹ ਇੱਕ ਨਿੱਕੀ ਜਿਹੀ ਕਹਾਣੀ ਇਹ ਤੁਹਾਨੂੰ ਜੇ ਬਹੁਤ ਵੱਡਾ ਸਬਕ ਸਿਖਾ ਜਾਵੇਗੀ ਤੇ ਤੁਸੀਂ ਜ਼ਿੰਦਗੀ ਵਿੱਚ ਅੱਗੇ ਵਧੋਗੇ। ਭੁੱਲ ਚੁੱਕ ਦੀ ਖਿਮਾ। ਆਓ ਹੁਣ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ, ਸਭ ਦਾ ਭਲਾ। ਸਰਬੱਤ ਦਾ ਭਲਾ ਮੰਗਣ ਦੇ ਨਾਲ ਬੰਦੇ ਦੀ ਤੱਕਣੀ ਜਿਹੜੀ ਆ ਸੁੱਚੀ ਹੋ ਜਾਂਦੀ ਆ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।